ਦੋਸਤੋ, ਅੱਜ ਦੀ ਕਹਾਣੀ ਸਾਊਥ ਕੋਰੀਆ ਦੇ ਨੰਬਰ ਇੱਕ ਸੀਰੀਅਲ ਕਿਲਰ ਦੀ ਸੀ, ਕਿਉਂਕਿ ਇਹਨੇ ਜਿੰਨੇ ਵੀ ਕਾਂਡ ਕੀਤੇ ਸੀਗੇ, ਕਾਂਡ ਕਰਨ ਤੋਂ ਬਾਅਦ ਉਹਨਾਂ ਵਿਕਟਮਸ ਦੇ ਲੀਵਰ ਕੱਢ ਕੇ ਖਾ ਜਾਂਦਾ ਸੀਗਾ। ਤਾਂ ਇਸ ਦੀ ਸਟੋਰੀ ਬਹੁਤ ਹੀ ਜ਼ਿਆਦਾ ਡੇਂਜਰਸ ਤੇ ਜ਼ਬਰਦਸਤ ਹੋਣ ਵਾਲੀ ਹੈ, ਤਾਂ ਪਲੀਜ਼ ਬੱਚੇ ਵੀਡੀਓ ਤੋਂ ਦੂਰ ਰਹਿਣ ਤੇ ਜਿਹੜੇ ਕਮਜ਼ੋਰ ਦਿਲ ਵਾਲੇ ਆ, ਉਹ ਵੀ ਵੀਡੀਓ ਤੋਂ ਦੂਰ ਰਹਿਣ। ਬਾਕੀ ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਹੀ ਕਹਾਣੀ ਵੱਲ। ਤੇ ਕਹਾਣੀ ਸਟਾਰਟ ਹੁੰਦੀ ਆ ਸਾਊਥ ਕੋਰੀਆ ਤੋਂ, ਜਿੱਥੇ ਅਠਾਰਾਂ ਅਪ੍ਰੈਲ ਉੱਨੀ ਸੌ ਸੱਤਰ ਦੇ ਵਿੱਚ Yoo young chul ਨਾਮ ਦੇ ਇਸ ਮੁੰਡੇ ਦਾ ਜਨਮ ਹੁੰਦਾ ਆ। ਤੇ ਇਸ ਦਾ ਜਨਮ ਇੱਕ ਬਹੁਤ ਹੀ ਗਰੀਬ ਫੈਮਿਲੀ ਦੇ ਵਿੱਚ ਹੁੰਦਾ ਹੈ, ਕਿਉਂਕਿ ਇਹਦਾ ਪਿਓ ਕੰਮਕਾਰ ਬਹੁਤ ਘੱਟ ਕਰਦਾ ਸੀਗਾ। ਥੋੜਾ ਕੰਮ ਕਰਨ ਦੇ ਬਾਵਜੂਦ ਵੀ ਉਹਨੂੰ ਨਸ਼ੇ ਪੱਤੇ ਦੀ ਬਹੁਤ ਹੀ ਭੈੜੀ ਆਦਤ ਲੱਗੀ ਹੁੰਦੀ ਆ ਤੇ ਉਹ ਜੂਆ ਖੇਡਣ ਦਾ ਬਹੁਤ ਸ਼ੌਕੀਨ ਹੁੰਦਾ ਆ। ਤਾਂ ਸਵੇਰੇ ਕੰਮ ਕਰਦਾ ਸੀ, ਸ਼ਾਮ ਨੂੰ ਜਿੰਨਾ ਪੈਸਾ ਕਮਾਉਂਦਾ ਸੀ ਉਹ ਜੂਏ ਦੇ ਵਿੱਚ ਹਾਰ ਜਾਂਦਾ ਸੀਗਾ ਤੇ ਘਰੇ ਆ ਕੇ ਦਾਰੂ ਪੀ ਕੇ ਉਹ ਆਪਣੀ ਘਰ ਵਾਲੀ ਨੂੰ ਵੀ ਕੁੱਟਦਾ ਸੀ ਤਾਂ ਬੱਚਿਆਂ ਦੇ ਉੱਤੇ ਵੀ ਕਈ ਵਾਰੇ ਜ਼ੁਲਮ ਕਰਦਾ ਰਹਿੰਦਾ ਸੀਗਾ। ਜਿਸ ਤੋਂ ਦੁਖੀ ਆ ਕੇ Yoo young chul ਦੀ ਮਾਂ ਨੇ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ। ਤੇ ਜਦੋਂ ਕੋਰਟ ਦੇ ਵਿੱਚ ਇਹਨਾਂ ਦਾ ਕੇਸ ਚੱਲਿਆ ਸੀਗਾ, Yoo young chul ਤੇ ਉਸ ਦਾ ਭਰਾ ਤੇ ਇੱਕ ਭੈਣ ਸੀਗੀ, ਇਹਨਾਂ ਦੀ ਕਸਟਡੀ ਇਸ ਦੀ ਮਾਂ ਦੇ ਕੋਲ ਹੀ ਚਲੇ ਜਾਂਦੀ ਆ। ਤੇ Yoo young chul ਦੀ ਮਾਂ ਬੱਚਿਆਂ ਤੋਂ ਦੁਖੀ ਹੋ ਕੇ, ਕਿਉਂਕਿ ਉਹ ਕਮਾ ਕੇ ਆਪਣੇ ਬੱਚਿਆਂ ਨੂੰ ਖਵਾ ਨਹੀਂ ਸੀ ਸਕਦੀ, ਇਸ ਕਰਕੇ ਉਹਨੇ ਆਪਣੇ ਤਿੰਨੇ ਬੱਚੇ ਆਪਣੀ ਸੱਸ ਦੇ ਕੋਲ ਦੇ ਦਿੰਦੀ, ਯਾਨੀ ਕਿ Yoo young chul ਦੀ ਦਾਦੀ ਦੇ ਕੋਲ। ਚਲੋ, Yoo young chul ਦਾ ਥੋੜਾ ਬਚਪਨ ਉਸ ਦੀ ਦਾਦੀ ਦੇ ਕੋਲ ਨਿਕਲਦਾ ਆ। ਤਾਂ ਥੋੜੇ ਹੀ ਟਾਈਮ ਬਾਅਦ Yoo young chul ਦਾ ਜਿਹੜਾ ਪਿਓ ਸੀਗਾ, ਉਹ ਇੱਕ ਦੂਜਾ ਵਿਆਹ ਕਰਾ ਲੈਂਦਾ ਆ। ਦੂਸਰਾ ਵਿਆਹ ਕਰਾਉਣ ਤੋਂ ਬਾਅਦ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਆਪਣੇ ਕੋਲ ਲੈ ਜਾਂਦਾ, ਬਟ ਉਸ ਦੀ ਜਿਹੜੀ ਘਰ ਵਾਲੀ ਸੀਗੀ, ਯਾਨੀ ਕਿ Yoo young chul ਦੀ ਸੌਤੇਲੀ ਮਾਂ, ਉਹ ਬੱਚਿਆਂ ਨੂੰ ਬਹੁਤ ਨਫ਼ਰਤ ਕਰਦੀ ਸੀ, ਕਿਉਂਕਿ ਉਸਦੇ ਆਪਣੇ ਨਹੀਂ ਸੀਗੇ, ਜਿਹਦੇ ਕਰਕੇ ਉਹ Yoo young chul ਨੂੰ ਕੁੱਟਦੀ ਰਹਿੰਦੀ ਸੀਗੀ, ਉਹਦੇ ਨਾਲ ਟੌਰਚਰ ਕਰਨਾ, ਉਹਦੇ ਨਾਲ ਮਾੜਾ ਬਿਹੇਵ ਕਰਦੀ ਸੀ। ਇਹਦੇ ਕਰਕੇ Yoo young chul ਦੇ ਦਿਮਾਗ ਦੇ ਵਿੱਚ ਬਹੁਤ ਹੀ ਜ਼ਿਆਦਾ ਗਲਤ ਖਿਆਲ ਆਉਂਦੇ ਸੀਗੇ। ਉਹ ਸੋਚਦਾ ਸੀਗਾ ਵੀ ਸਾਰੀਆਂ ਜਨਾਨੀਆਂ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਆ, ਕਿਉਂਕਿ ਉਸ ਦੀ ਮਾਂ ਨੇ ਵੀ ਉਹਨਾਂ ਨੂੰ ਛੱਡ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜੀ ਇਹ ਹੁਣ ਉਸ ਦੀ ਮਾਂ ਬਣੀ ਸੀਗੀ, ਇਹ ਵੀ ਉਹਦੇ ਉੱਤੇ ਜ਼ਬਰ ਜ਼ੁਲਮ ਹੀ ਕਰਦੀ ਸੀਗੀ, ਜਿਹਦੇ ਕਰਕੇ ਉਹ ਦੁਖੀ ਰਹਿੰਦਾ ਸੀਗਾ। ਤੇ ਜਿੱਦਾਂ ਕਿੱਦਾਂ ਇਹਨਾਂ ਦਾ ਟਾਈਮ ਨਿਕਲਦਾ ਪਿਆ ਸੀਗਾ, ਫਿਰ Yoo young chul ਨੂੰ ਸਕੂਲ ਦੇ ਵਿੱਚ ਪਾ ਦਿੱਤਾ। ਤੇ ਜਿੱਦਾਂ ਹੀ ਇਹ ਸਕੂਲ ਦੇ ਵਿੱਚ ਪਹਿਲੇ ਦਿਨ ਹੀ ਗਿਆ, ਤਾਂ ਪਹਿਲੇ ਦਿਨ ਤੋਂ ਹੀ ਖਿਝਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਦੇ ਕੱਪੜੇ ਉਸ ਤਰੀਕੇ ਦੇ ਨਹੀਂ ਸੀ ਹੁੰਦੇ ਜੋ ਅਮੀਰ ਬੱਚਿਆਂ ਦੇ ਹੁੰਦੇ ਸੀਗੇ। ਤੁਹਾਨੂੰ ਪਤਾ ਹੀ ਆ, ਕਈ ਵਾਰੀ ਅਮੀਰ ਬੱਚਿਆਂ ਦੇ ਲੋਕ ਕੁਝ ਵਿਗੜੇ ਹੁੰਦੇ ਆ ਤੇ ਇਕੱਲੇ ਬੱਚੇ ਨੂੰ ਦੇਖ ਕੇ ਜਿਹੜਾ ਭੋਲਾ ਜਿਹਾ ਹੁੰਦਾ ਤੇ ਉਹਨੂੰ ਬੁਲੀ ਕਰਨਾ ਸ਼ੁਰੂ ਕਰ ਦਿੰਦੇ ਆ, ਵੀ ਉਹਨੂੰ ਖਿਝਾਉਣ ਲੱਗ ਜਾਂਦੇ ਆ। ਤੇ ਇਦਾਂ ਹੀ ਇਹਦੇ ਨਾਲ ਹੋ ਰਿਹਾ ਸੀਗਾ। ਤੇ Yoo young chul ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀਗਾ। ਤਾਂ ਜਦੋਂ ਇਹਦੀ ਪਹਿਲੀ ਕਲਾਸ ਕੰਪਲੀਟ ਹੋਈ, ਤਾਂ ਦੂਸਰੀ ਅਗਲੀ ਕਲਾਸ ਦੇ ਵਿੱਚ ਜਦੋਂ ਜਾਣ ਲੱਗਾ, ਤਾਂ ਇਹਨੇ ਆਰਟਸ ਰੱਖਣ ਬਾਰੇ ਸੋਚਿਆ ਸੀਗਾ, ਕਿਉਂਕਿ ਇਹਨੂੰ ਆਰਟਸ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਤਾਂ ਜਿੱਦਾਂ ਹੀ ਇਹਨੇ ਐਡਮਿਸ਼ਨ ਕਰਾਉਣ ਬਾਰੇ ਸੋਚਿਆ ਸੀਗਾ, ਦੂਜੇ ਪਾਸੇ Yoo young chul ਦੇ ਪਿਓ ਦਾ ਇੱਕ ਬਹੁਤ ਵੱਡਾ ਐਕਸੀਡੈਂਟ ਹੋ ਗਿਆ, ਜਿਸ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ। ਫਿਰ ਵੀ ਇਹਨੇ ਆਪਣੇ ਸਕੂਲ ਦੇ ਵਿੱਚ ਜਾ ਕੇ ਆਰਟਸ ਰੱਖਣ ਬਾਰੇ ਕੋਸ਼ਿਸ਼ ਕੀਤੀ ਤੇ ਜਿੱਦਾਂ ਹੀ ਇਹ ਸਕੂਲ ਦੇ ਵਿੱਚ ਗਿਆ ਤੇ ਇਹਨੇ ਕਿਹਾ ਵੀ ਮੈਂ ਆਰਟਸ ਰੱਖਣਾ ਚਾਹੁੰਦਾ ਆ। ਜਦੋਂ ਉਹਨਾਂ ਨੇ ਐਡਮਿਸ਼ਨ ਦੀ ਫੀਸ ਮੰਗੀ ਤਾਂ ਇਹਦੇ ਕੋਲੋਂ ਭਰੀ ਨਹੀਂ ਗਈ, ਕਿਉਂਕਿ ਜਿਹੜਾ ਕਮਾਉਣ ਵਾਲਾ ਸੀਗਾ ਇਹਦਾ ਪਿਓ, ਉਹਦਾ ਤਾਂ ਐਕਸੀਡੈਂਟ ਹੋ ਗਿਆ ਸੀਗਾ। ਤਾਂ ਸਕੂਲ ਵਾਲਿਆਂ ਨੇ ਇਹਨੂੰ ਉੱਥੋਂ ਵੀ ਦੜਾ ਦਿੱਤਾ ਵੀ ਬਿਨਾਂ ਪੈਸਿਆਂ ਤੋਂ ਤੈਨੂੰ ਅਸੀਂ ਨਹੀਂ ਪੜ੍ਹਾ ਸਕਦੇ। ਇਸ ਕਰਕੇ ਇਹਦੇ ਦਿਮਾਗ ਦੇ ਵਿੱਚ ਅਮੀਰਾਂ ਲਈ ਹੋਰ ਵੀ ਜ਼ਿਆਦਾ ਨਫ਼ਰਤ ਭਰ ਗਈ ਵੀ ਅਮੀਰ ਦੇ ਬੱਚੇ ਹੀ ਪੜ੍ਹ ਸਕਦੇ ਆ, ਇੱਕ ਗਰੀਬ ਦੇ ਬੱਚੇ ਨਹੀਂ ਪੜ੍ਹ ਸਕਦੇ। ਤੇ ਫਿਰ ਇਹ ਅਮੀਰ ਲੋਕਾਂ ਕੋਲੋਂ ਇੰਨਾ ਕੁ ਜ਼ਿਆਦਾ ਖਿਝਣ ਲੱਗ ਗਿਆ। ਇਸ ਦੇ ਘਰ ਦੇ ਬਿਲਕੁਲ ਨੇੜੇ ਇੱਕ ਓਲਡ ਏਜ ਕਪਲ ਰਹਿੰਦਾ ਸੀ, ਯਾਨੀ ਕਿ ਇੱਕ ਬਜ਼ੁਰਗ ਬੰਦਾ ਤੇ ਬਜ਼ੁਰਗ ਬੀਬੀ ਰਹਿੰਦੀ ਸੀਗੀ। ਇਹ ਉਹਨਾਂ ਨੂੰ ਦੇਖ ਦੇਖ ਕੇ ਖਿਝਦਾ ਰਹਿੰਦਾ ਸੀ, ਕਿਉਂਕਿ ਉਹ ਜਦੋਂ ਆਉਂਦੇ ਜਾਂਦੇ ਉਹਨਾਂ ਨੇ ਨੌਕਰ ਰੱਖੇ ਹੋਏ ਸੀਗੇ ਘਰ ਦੇ ਵਿੱਚ, ਜਦੋਂ ਜਾਣਾ ਗੱਡੀ ਦੇ ਵਿੱਚ ਜਾਣਾ ਤੇ ਗੱਡੀ ਤੋਂ ਆਉਣਾ। ਇਹ ਚੀਜ਼ ਇਹਨੂੰ ਬਹੁਤ ਜ਼ਿਆਦਾ ਦਿਮਾਗ ਦੇ ਵਿੱਚ ਖਟਕਦੀ ਰਹਿੰਦੀ ਸੀਗੀ ਵੀ ਸਿਰਫ ਅਮੀਰ ਲੋਕ ਹੀ ਆਪਣੀ ਜ਼ਿੰਦਗੀ ਜੀਂਦੇ ਆ, ਗਰੀਬ ਬੰਦਿਆਂ ਦੀ ਕੋਈ ਜ਼ਿੰਦਗੀ ਨਹੀਂ। ਇਹਨੇ ਆਪਣੇ ਮਨ ਦੇ ਵਿੱਚ ਇਹ ਖਿਆਲ ਬਣਾਏ ਹੋਏ ਸੀਗੇ। ਤਾਂ ਫਿਰ ਉੱਨੀ ਸੌ ਇਕਾਨਵੇਂ ਦਾ ਟਾਈਮ ਆਂਦਾ, ਇਹਨੂੰ ਇੱਕ ਕੁੜੀ ਮਿਲਦੀ ਤੇ ਦੋਨੇ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੇ ਆ ਤੇ ਥੋੜੇ ਟਾਈਮ ਬਾਅਦ ਹੀ ਇਹ ਵਿਆਹ ਕਰਾ ਲੈਂਦੇ ਆ। ਤਾਂ ਉਸ ਵਿਆਹ ਤੋਂ ਬਾਅਦ ਇਹਨਾਂ ਨੂੰ ਇੱਕ ਜਵਾਕ ਵੀ ਹੁੰਦਾ। ਤੇ ਉੱਨੀ ਸੌ ਇਕਾਨਵੇਂ ਦਾ ਟਾਈਮ ਹੁੰਦਾ ਆ, ਤਾਂ ਵਿਆਹ ਤੋਂ ਥੋੜੇ ਹੀ ਟਾਈਮ ਬਾਅਦ ਇਹਨੇ ਚੋਰੀਆਂ ਚਕਾਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਇਹ ਤੋਂ ਘਰ ਨਹੀਂ ਸੀ ਚਲਾ ਹੋ ਰਿਹਾ ਆਪਣਾ। ਤੇ ਚੋਰੀਆਂ ਦੇ ਜੁਰਮ ਦੇ ਵਿੱਚ ਇਹ ਕਈ ਵਾਰ ਜੇਲ੍ਹ ਦੇ ਵਿੱਚ ਵੀ ਜਾ ਚੁੱਕਿਆ ਸੀਗਾ। ਬਟ ਇਸ ਦੀਆਂ ਇਹੀ ਹਰਕਤਾਂ ਇਸ ਦੀ ਘਰ ਵਾਲੀ ਬਰਦਾਸ਼ਤ ਤਾਂ ਕਰੀ ਜਾ ਰਹੀ ਸੀਗੀ। ਹੱਦ ਤੇ ਤਾਂ ਹੋ ਗਈ ਤਾਂ ਇਹਨੇ ਨਕਲੀ ਪੁਲਿਸ ਵਾਲਾ ਬਣ ਬਣ ਕੇ ਲੋਕਾਂ ਕੋਲੋਂ ਬਹੁਤ ਜ਼ਿਆਦਾ ਪੈਸੇ ਵੀ ਹੜੱਪੇ ਹੋਏ ਸੀਗੇ। ਉਸ ਤੋਂ ਬਾਅਦ ਇੱਕ ਵਾਰ ਪੁਲਿਸ ਵਾਲਿਆਂ ਨੇ ਇਹਨੂੰ ਸਾਢੇ ਤਿੰਨ ਸਾਲ ਦੀ ਜੇਲ੍ਹ ਕਰ ਦਿੱਤੀ। ਉਹ ਕਿਉਂ? ਕਿਉਂਕਿ ਇਹਨੇ ਇੱਕ ਪੰਦਰਾਂ ਸਾਲ ਦੀ ਕੁੜੀ ਦੇ ਨਾਲ ਜ਼ਬਰਦਸਤੀ ਗਲਤ ਸੰਬੰਧ ਬਣਾਏ ਸੀ, ਜਿਹਦੇ ਕਰਕੇ ਇਸ ਦੇ ਉੱਤੇ ਕੇਸ ਪੈ ਗਿਆ ਤਾਂ ਇਹਨੂੰ ਸਾਢੇ ਤਿੰਨ ਸਾਲ ਦੀ ਸਜ਼ਾ ਹੋ ਗਈ। ਤੇ ਜਦੋਂ ਇਸ ਚੀਜ਼ ਦਾ Yoo young chul ਦੀ ਘਰਵਾਲੀ ਨੂੰ ਪਤਾ ਲੱਗਾ, ਉਹ ਬਹੁਤ ਹੀ ਗੁੱਸੇ ਦੇ ਵਿੱਚ ਆ ਗਈ, ਤਾਂ ਉਹਨੇ ਇਹਨੂੰ ਡਿਵੋਰਸ ਫਾਈਲ ਕਰ ਦਿੱਤੀ। ਤੇ ਫਿਰ Yoo young chul ਨੂੰ ਜਦੋਂ ਪਤਾ ਲੱਗਾ, ਉਹਦੀ ਘਰਵਾਲੀ ਨੇ ਵੀ ਉਹਨੂੰ ਤਲਾਕ ਦੇ ਦਿੱਤਾ ਆ, ਇਸ ਤੋਂ ਇਹ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ। ਤੇ ਇੱਕ ਚੀਜ਼ ਹੋਰ, ਜਦੋਂ ਕਿਸੇ ਬੰਦੇ ਨੂੰ ਜੁਰਮ ਦੇ ਵਿੱਚ ਜੇਲ੍ਹ 'ਚ ਸਜ਼ਾ ਹੁੰਦੀ ਆ ਤੇ ਬੰਦਾ ਆਪਣੀ ਜ਼ਿੰਦਗੀ ਨੂੰ ਸੁਧਾਰਨ ਬਾਰੇ ਸੋਚਦਾ ਆ, ਤਾਂ ਇਹਨੇ ਆਪਣਾ ਪੁੱਠਾ ਹੀ ਦਿਮਾਗ ਚਲਾਇਆ ਸੀ। ਇਹ ਉੱਥੇ ਜੇਲ੍ਹ ਦੇ ਵਿੱਚ ਸੀਰੀਅਲ ਕਿਲਰਸ ਦੀਆਂ ਸਟੋਰੀਆਂ ਪੜ੍ਹਦਾ ਹੁੰਦਾ ਸੀਗਾ ਤੇ ਇਹਨੂੰ ਇੱਕ ਸਟੋਰੀ ਇੰਨੀ ਕੁ ਜ਼ਿਆਦਾ ਜ਼ਬਰਦਸਤ ਲੱਗੀ ਤਾਂ ਇਹਨੇ ਉਹਦੇ ਵਰਗਾ ਹੀ ਕ੍ਰਾਈਮ ਕਰਨ ਬਾਰੇ ਸੋਚਿਆ। ਤਾਂ ਜਿੱਦਾਂ ਹੀ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਸਭ ਤੋਂ ਪਹਿਲੇ ਨੰਬਰ ਤੇ ਗੁੱਸੇ ਦੇ ਵਿੱਚ ਆਪਣੇ ਘਰ ਗਿਆ, ਆਪਣੀ ਘਰ ਵਾਲੀ ਦੇ ਕੋਲ ਉਹਨੂੰ ਮਾਰਨ ਵਾਸਤੇ। ਤਾਂ ਜਿੱਦਾਂ ਹੀ ਇਹ ਘਰ ਵਿੱਚ ਪਹੁੰਚਿਆ ਤਾਂ ਸਾਹਮਣੇ ਦੇਖਿਆ ਇਸ ਦਾ ਬੱਚਾ ਇਸ ਦੀ ਘਰ ਵਾਲੀ ਦੀ ਗੋਦੀ ਦੇ ਵਿੱਚ ਬੈਠਾ ਹੋਇਆ ਸੀਗਾ ਤੇ ਉਹ ਸਾਢੇ ਤਿੰਨ ਸਾਲ ਦਾ ਸੀਗਾ। ਫਿਰ ਇਹਨੇ ਦੇਖਿਆ ਵੀ ਉਹ ਜਵਾਕ ਦਾ ਖਿਆਲ ਇਸ ਦੀ ਘਰ ਵਾਲੀ ਹੀ ਰੱਖ ਰਹੀ ਆ। ਫਿਰ ਇਹਨੇ ਆਪਣਾ ਮਨ ਬਦਲ ਲਿਆ ਤੇ ਉੱਥੋਂ ਦੀ ਗੁੱਸੇ ਦੇ ਵਿੱਚ ਬਾਹਰ ਆ ਗਿਆ। ਤੇ ਜੇਲ੍ਹ ਦੇ ਵਿੱਚ ਇਹਨੇ ਪਲੈਨਿੰਗ ਤਾਂ ਕੀਤੀ ਹੋਈ ਸੀਗੀ ਵੀ ਮੈਂ ਉਹੀ ਸੀਰੀਅਲ ਕਿਲਰ ਵਾਂਗੂ ਬਣਨਾ ਆ ਤੇ ਮੈਂ ਉਹਦੇ ਤੋਂ ਵੀ ਤਗੜੇ ਕਾਂਡ ਕਰੂੰਗਾ। ਫਿਰ ਇਹਨੇ ਨਜਾਇਜ਼ ਹਥਿਆਰ ਖਰੀਦੇ। ਇਹਨੇ ਇੱਕ ਹਥੌੜਾ, ਉਹ ਸੁਣਨ ਦੇ ਵਿੱਚ ਆਇਆ ਇਹਨੇ ਆਪ ਬਣਾਇਆ ਸੀਗਾ।
ਤੇ ਉਸ ਤੋਂ ਬਾਅਦ ਇਹਨੇ ਚਾਕੂ ਤੇ ਹੋਰ ਇਦਾਂ ਦੀਆਂ ਛੋਟੀਆਂ-ਮੋਟੀਆਂ ਚੀਜ਼ਾਂ ਤਾਂ ਕਿ ਕ੍ਰਾਈਮ ਕਰ ਸਕੇ। ਤੇ ਇਹਨੇ ਉਹ ਖਰੀਦ ਕੇ ਸਭ ਤੋਂ ਪਹਿਲੇ ਨੰਬਰ ਤੇ ਮੁਹੱਲੇ ਦੇ ਕੁੱਤਿਆਂ ਨੂੰ ਚੱਕ ਕੇ ਜੰਗਲ ਦੇ ਵਿੱਚ ਲੈ ਜਾਂਦਾ ਸੀਗਾ, ਉਹਨਾਂ ਨੂੰ ਟਾਰਗੇਟ ਕਰਦਾ ਸੀਗਾ। ਅਸਲ ਦੇ ਵਿੱਚ ਇਹ ਕੀ ਕਰਦਾ ਸੀਗਾ, ਹਥੌੜੇ ਦੇ ਨਾਲ ਮਾਰਦਾ ਹੁੰਦਾ ਸੀਗਾ। ਤਾਂ ਫਿਰ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੈਂ ਬੇਰਹਿਮ ਹੈਗਾ ਜਾਂ ਮੈਂ ਕਿਸੇ ਨੂੰ ਖਤਮ ਕਰ ਸਕਦਾ, ਇਹ ਵਾਪਸ ਆਇਆ। ਫਿਰ ਇਹ ਉਸੇ ਹੀ ਕੋਠੀ ਦੇ ਵਿੱਚ ਗਿਆ ਜਿੱਥੇ ਇੱਕ ਬਜ਼ੁਰਗ ਅੰਕਲ ਤੇ ਆਂਟੀ ਰਹਿੰਦੇ ਹੁੰਦੇ ਸੀਗੇ। ਤੇ ਫਿਰ ਇਹਨੇ ਅੰਦਰ ਜਾਂਦੇ ਹੀ ਸਭ ਤੋਂ ਪਹਿਲੇ ਨੰਬਰ ਤੇ ਉਹ ਬਜ਼ੁਰਗ ਅੰਕਲ ਨੂੰ ਫੜ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਬੜੇ ਬੁਰੇ ਤਰੀਕੇ ਦੇ ਨਾਲ। ਤੇ ਇਹਦੀਆਂ ਆਵਾਜ਼ਾਂ ਸੁਣ ਕੇ ਜਦੋਂ ਬੀਬੀ ਵੀ ਭੱਜੀ ਭੱਜੀ ਆਈ ਤਾਂ ਇਹਨੇ ਫਟਾਫਟ ਉਸ ਬਜ਼ੁਰਗ ਦੇ ਸਿਰ ਦੇ ਵਿੱਚ ਹਥੌੜਾ ਮਾਰ ਕੇ ਉਹਨੂੰ ਥਾਂ ਹੀ ਖਤਮ ਕਰ ਦਿੱਤਾ। ਤੇ ਬੀਬੀ ਨੂੰ ਖਿੱਚ ਕੇ ਦੂਸਰੇ ਕਮਰੇ ਦੇ ਵਿੱਚ ਲੈ ਗਿਆ ਤਾਂ ਉਹਨੂੰ ਬੜੇ ਬੁਰੇ ਤਰੀਕੇ ਨਾਲ ਕੁੱਟ-ਕੁੱਟ ਕੇ ਉਸ ਦੇ ਸਿਰ ਦੇ ਵਿੱਚ ਵੀ ਹਥੌੜੇ ਮਾਰ-ਮਾਰ ਕੇ ਇਹਨੇ ਉਸ ਬੀਬੀ ਨੂੰ ਵੀ ਖਤਮ ਕਰ ਦਿੱਤਾ। ਇਸ ਦੇ ਹਥੌੜੇ ਦੀ ਜਿਹੜੀ ਫੋਟੋ ਓਰੀਜਨਲ ਆਹ ਦੇਖ ਸਕਦੇ ਤੁਸੀਂ, ਆਹ ਹਥੌੜਾ ਸੀਗਾ ਜਿਸ ਦੇ ਨਾਲ ਇਹਨੇ ਬਹੁਤ ਤਗੜੇ ਤਗੜੇ ਕਾਂਡ ਕੀਤੇ ਸੀਗੇ। ਉਹ ਕਾਂਡ ਕਿਹੜੇ ਕੀਤੇ ਸੀ ਉਹ ਅੱਗੇ ਤੁਹਾਨੂੰ ਪਤਾ ਲੱਗ ਜਾਊਗਾ ਸਟੋਰੀ ਦੇ ਵਿੱਚ। ਤੇ ਫਿਰ ਉਸ ਘਰ ਦੇ ਵਿੱਚ ਇਹ ਬਹੁਤ ਬਜ਼ੁਰਗ ਬੰਦੇ ਨੂੰ ਤੇ ਬੀਬੀ ਨੂੰ ਮਾਰ ਕੇ ਆਪਣਾ ਬੜੀ ਸਫਾਈ ਦੇ ਨਾਲ ਵਾਪਸ ਆ ਗਿਆ। ਕਿਸੇ ਨੂੰ ਇਹਦੇ ਤੇ ਇੱਕ ਪਰਸੈਂਟ ਵੀ ਸ਼ੱਕ ਨਹੀਂ ਹੋਇਆ, ਕਿਉਂਕਿ ਇਹਨੇ ਸਾਰਾ ਕਾਂਡ ਹੱਥਾਂ ਵਿੱਚ ਗਲਵਜ਼ ਪਾ ਕੇ ਕੀਤਾ ਸੀਗਾ ਤੇ ਘਰਾਂ ਦੀਆਂ ਤਿਜੋਰੀਆਂ ਖੋਲ੍ਹ ਦਿੱਤੀਆਂ ਸੀਗੀਆਂ ਤੇ ਲੋਕਾਂ ਨੂੰ ਤਾਂ ਕਿ ਸ਼ੱਕ ਪਵੇ ਵੀ ਘਰ ਦੇ ਵਿੱਚ ਚੋਰੀ ਹੀ ਮੇਨ ਮੋਟਿਵ ਸੀਗਾ। ਤੇ ਇਦਾਂ ਹੀ ਇੱਕ ਇਸਦੇ ਘਰ ਦੇ ਨਾ ਬਿਲਕੁਲ ਬੈਕ ਸਾਈਡ ਬਹੁਤ ਵੱਡਾ ਬੰਗਲਾ ਹੁੰਦਾ ਆ, ਉਸ ਘਰ ਦੇ ਵਿੱਚ ਇੱਕ ਬੀਬੀ ਰਹਿੰਦੀ ਹੁੰਦੀ ਆ ਤੇ ਇਹ ਘਰ ਦੇ ਪਿਛਲੇ ਦਰਵਾਜ਼ੇ ਤੋਂ ਅੰਦਰ ਐਂਟਰ ਕਰ ਜਾਂਦਾ ਤੇ ਘਰ ਦੇ ਵਿੱਚ ਜਾਂਦੇ ਹੀ ਬੀਬੀ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ। ਤੇ ਉਸ ਬੀਬੀ ਦੀਆਂ ਆਵਾਜ਼ਾਂ ਸੁਣ ਕੇ ਉਸਦਾ ਇੱਕ ਮੁੰਡਾ ਹੁੰਦਾ ਹੈਂਡੀਕੈਪ, ਜਿਹਦਾ ਵਿਆਹ ਹੋਇਆ ਹੁੰਦਾ, ਉਹ ਮੁੰਡਾ ਵੀ ਭੱਜ ਕੇ ਇਸਦੇ ਕੋਲ ਆਂਦਾ ਤੇ ਇਹਨੇ ਉਸ ਮੁੰਡੇ ਨੂੰ ਕੁੱਟ-ਕੁੱਟ ਕੇ ਉਸਦੇ ਸਿਰ ਦੇ ਵਿੱਚ ਹਥੌੜੇ ਮਾਰ ਕੇ ਉਹਨੂੰ ਵੀ ਉੱਥੇ ਹੀ ਥਾਂ ਖਤਮ ਕਰ ਦਿੱਤਾ। ਉਸ ਤੋਂ ਬਾਅਦ ਇਹਨੇ ਉਸ ਬੀਬੀ ਨੂੰ ਵੀ ਨਹੀਂ ਬਖਸ਼ਿਆ, ਬੀਬੀ ਦੇ ਢਿੱਡ ਦੇ ਵਿੱਚ ਤੇਜ਼ ਹਥਿਆਰ ਦੇ ਨਾਲ ਵਾਰ ਕਰਕੇ ਬੀਬੀ ਨੂੰ ਵੀ ਉੱਥੇ ਹੀ ਖਤਮ ਕਰ ਦਿੱਤਾ। ਤੇ ਥੱਲੇ ਰੌਲਾ ਪੈਂਦੇ ਦੇਖ ਕੇ ਇੱਕ ਜਨਾਨੀ ਉੱਪਰੋਂ ਦੀ ਭੱਜੀ ਭੱਜੀ ਨੀਚੇ ਆਈ, ਜਿਹਦੀ ਗੋਦੀ ਦੇ ਵਿੱਚ ਜਵਾਕ ਸੀਗਾ। ਤੇ Yoo young chul ਨੇ ਉਸ ਦੀ ਗੋਦੀ ਦੇ ਵਿੱਚੋਂ ਜਵਾਕ ਫੜ ਕੇ ਸਾਈਡ ਤੇ ਰੱਖ ਦਿੱਤਾ ਤੇ ਉਹਦੇ ਉੱਤੇ ਕੰਬਲ ਪਾ ਦਿੱਤਾ ਤੇ ਉਸ ਜਨਾਨੀ ਨੂੰ ਵੀ ਬੜੇ ਬੁਰੇ ਤਰੀਕੇ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਇਸ ਦੇ ਹੱਥ ਦੇ ਵਿੱਚ ਵੀ ਸੱਟ ਲੱਗ ਗਈ ਸੀਗੀ। ਥੋੜਾ ਖੂਨ ਇਹਦੇ ਹੱਥਾਂ ਚੋਂ ਵੀ ਥੱਲੇ ਡੁੱਲਣਾ ਸ਼ੁਰੂ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਇਸ ਦਾ ਕੋਈ ਵੀ ਡੀ ਐਨ ਏ ਟੈਸਟ ਹੋ ਗਿਆ ਤਾਂ ਮੈਂ ਫੜਿਆ ਜਾ ਸਕਦਾ ਹਾਂ। ਫਿਰ ਇਹਨੇ ਉਸ ਪੂਰੇ ਘਰ ਨੂੰ ਅੱਗ ਲਾ ਦਿੱਤੀ ਤੇ ਇਹਨੇ ਘਰ ਦੇ ਸੁਰਾਗ ਮਿਟਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਜਿਹੜਾ ਬੱਚਾ ਸੀਗਾ ਉਹ ਪੁਲਿਸ ਵਾਲਿਆਂ ਨੇ ਅੱਗ ਲੱਗਣ ਤੋਂ ਪਹਿਲਾਂ ਹੀ ਬਚਾ ਲਿਆ ਸੀਗਾ। ਤੇ ਦੋਸਤੋ, ਇਹ ਇੰਨੇ ਕੁ ਸਫਾਈ ਦੇ ਨਾਲ ਕੰਮ ਕਰਦਾ ਹੁੰਦਾ ਸੀਗਾ, ਜਦੋਂ ਇੱਕ ਪੂਰਾ ਕਾਂਡ ਕਰ ਹਟਦਾ ਸੀਗਾ ਤੇ ਘਰ ਦੀਆਂ ਤਿਜੋਰੀਆਂ ਖੋਲ ਜਾਂਦਾ ਸੀਗਾ ਤਾਂ ਕਿ ਸਾਰਿਆਂ ਨੂੰ ਸ਼ੱਕ ਪਵੇ ਵੀ ਚੋਰੀ ਕੀਤੀ ਗਈ ਆ, ਬਟ ਇਹ ਉੱਥੋਂ ਕੋਈ ਵੀ ਪੈਸਾ ਜਾਂ ਕੋਈ ਵੀ ਜ਼ੇਵਰ ਜ਼ੂਵਰ ਨਹੀਂ ਸੀ ਚੱਕ ਕੇ ਲਿਆਂਦਾ, ਜਿਹਦੇ ਕਰਕੇ ਪੁਲਿਸ ਵਾਲਿਆਂ ਨੂੰ ਇਹ ਤਾਂ ਕਲੀਅਰ ਹੋ ਗਿਆ ਵੀ ਇਹ ਚੋਰੀ ਦਾ ਕੇਸ ਨਹੀਂ ਆ, ਇਹ ਜ਼ਰੂਰ ਕਿਸੇ ਸੀਰੀਅਲ ਕਿਲਰ ਦਾ ਹੀ ਕੰਮ ਹੈਗਾ ਆ। ਤਾਂ ਫਿਰ ਥੋੜੇ ਟਾਈਮ ਬਾਅਦ ਇਹਨੂੰ ਇੱਕ ਕੁੜੀ ਮਿਲਦੀ ਤੇ ਉਸ ਦੇ ਨਾਲ ਇਹ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦਾ ਆ, ਬਟ ਉਹ ਰਿਲੇਸ਼ਨਸ਼ਿਪ ਵੀ ਜ਼ਿਆਦਾ ਦੇਰ ਨਹੀਂ ਟਿਕਦਾ, ਕਿਉਂਕਿ ਜਿਹੜੀ ਕੁੜੀ ਸੀਗੀ ਉਹਨੂੰ ਇਹਦੇ ਪੁਰਾਣੇ ਪਾਸਟ ਬਾਰੇ ਪਤਾ ਲੱਗ ਜਾਂਦਾ ਵੀ ਇਹਦੀ ਬੈਕਗ੍ਰਾਉਂਡ ਹਿਸਟਰੀ ਕੁਝ ਜ਼ਿਆਦਾ ਖਰੀ ਨਹੀਂ ਆ, ਕਿਉਂਕਿ ਇਹ ਜੇਲ੍ਹ ਦੇ ਵਿੱਚ ਵੀ ਜਾ ਚੁੱਕਿਆ ਸੀਗਾ। ਇਹਦੇ ਤੇ ਇੱਕ ਕੁੜੀ ਦੇ ਨਾਲ ਗਲਤ ਕੰਮ ਕਰਨ ਦੇ ਜੁਰਮ ਦੇ ਵਿੱਚ ਸਾਢੇ ਤਿੰਨ ਸਾਲ ਦੀ ਜੇਲ੍ਹ ਵੀ ਕੱਟੀ ਆ। ਜਦੋਂ ਇਹ ਚੀਜ਼ ਦਾ ਉਸ ਕੁੜੀ ਨੂੰ ਪਤਾ ਲੱਗਾ, ਉਹਨੇ ਵੀ ਡੇਢ ਮਹੀਨੇ ਬਾਅਦ ਇਹਨਾਂ ਰਿਲੇਸ਼ਨਸ਼ਿਪ ਤੋੜ ਦਿੱਤਾ ਤੇ ਇਹਨਾਂ ਗੱਲਬਾਤ ਕਰਨੀ ਬੰਦ ਕਰ ਦਿੱਤੀ, ਜਿਸ ਕਰਕੇ ਇਹਦਾ ਦਿਮਾਗ ਹੋਰ ਖਰਾਬ ਹੋ ਗਿਆ। ਇਹਨੇ ਕੁੜੀਆਂ ਦੇ ਨਾਲ ਹੋਰ ਜ਼ਿਆਦਾ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਇਸ ਦੀ ਮਾਂ ਸੀ ਜਿਹੜੀ ਇਹਨੂੰ ਛੱਡ ਕੇ ਚਲੀ ਗਈ ਸੀ, ਦੂਸਰੇ ਨੰਬਰ ਤੇ ਇਸ ਦੀ ਸੌਤੇਲੀ ਮਾਂ, ਉਹ ਇਹਨੂੰ ਕੁੱਟਦੀ ਹੁੰਦੀ ਸੀਗੀ। ਫਿਰ ਇਸ ਦੀ ਜਿਹੜੀ ਘਰ ਵਾਲੀ ਸੀ ਉਹ ਵੀ ਇਹਨੂੰ ਤਲਾਕ ਦੇ ਕੇ ਚਲੀ ਗਈ ਸੀਗੀ। ਫਿਰ ਚੌਥੀ ਇਹ ਕੁੜੀ ਜਿਹਨੂੰ ਪਤਾ ਲੱਗ ਗਿਆ ਸੀਗਾ ਵੀ ਇਹਦੀ ਬੈਕਗ੍ਰਾਉਂਡ ਹਿਸਟਰੀ ਵਧੀਆ ਨਹੀਂ ਹੈਗੀ, ਤਾਂ ਉਹ ਵੀ ਇਹਨੂੰ ਛੱਡ ਕੇ ਚਲੀ ਗਈ। ਇਸ ਕਰਕੇ ਇਹਨੇ ਦਿਮਾਗ ਦੇ ਵਿੱਚ ਇਹ ਤਾਂ ਸੋਚ ਲਿਆ ਵੀ ਹੁਣ ਮੈਂ ਜਨਾਨੀਆਂ ਨੂੰ ਵੀ ਨਹੀਂ ਛੱਡੂੰਗਾ। ਫਿਰ ਇਹਨੇ ਮਸਾਜ ਪਾਰਲਰ ਦੀਆਂ ਕੁੜੀਆਂ ਨੂੰ ਕਾਲ ਕਰਕੇ ਉਹਨਾਂ ਨੂੰ ਫਸਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹਦੀ ਜਿਹੜੀ ਘਰ ਵਾਲੀ ਸੀਗੀ ਉਹ ਇੱਕ ਮਸਾਜ ਪਾਰਲਰ ਦੇ ਵਿੱਚ ਕੰਮ ਕਰਦੀ ਸੀਗੀ ਤੇ ਇੱਕ ਇਹ ਉਹਨਾਂ ਦੇ ਲਈ ਆਪਣੇ ਦਿਮਾਗ ਦੇ ਵਿੱਚ ਗਲਤ ਥਿੰਕਿੰਗ ਦਾ ਬਣਾ ਕੇ ਬੈਠਾ ਹੀ ਹੋਇਆ ਸੀਗਾ। ਫਿਰ ਇਹਨੇ ਇੱਕ ਇੱਕ ਕਰਕੇ ਮਸਾਜ ਪਾਰਲਰਾਂ ਦੇ ਵਿੱਚ ਉਹ ਜਿਹੜੇ ਮੁੰਡੇ ਹੁੰਦੇ ਦਲਾਲੀ ਵਾਲੇ, ਉਹਨਾਂ ਨੂੰ ਫੋਨ ਕਰਨਾ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਨੇ ਕੋਈ ਨਾ ਕੋਈ ਕੁੜੀ ਇਹਦੇ ਘਰ ਭੇਜ ਦੇਣੀ ਤੇ ਜਿੱਦਾਂ ਹੀ ਇਹ ਕੁੜੀ ਇਹਦੇ ਕੋਲ ਪਹੁੰਚਦੀ ਸੀ, ਇਹ ਉਹਨਾਂ ਨੂੰ ਬਹਿਲਾ ਫੁਸਲਾ ਕੇ ਪਹਿਲੇ ਉਹਨਾਂ ਦੇ ਨਾਲ ਗਲਤ ਕਰਦਾ ਤੇ ਨਜਾਇਜ਼ ਸੰਬੰਧ ਬਣਾਉਂਦਾ। ਉਸ ਤੋਂ ਬਾਅਦ ਉਹਨਾਂ ਨੂੰ ਹਥੌੜੇ ਦੇ ਨਾਲ ਉਸੇ ਬੈੱਡਰੂਮ ਤੇ ਮਾਰ ਦਿੰਦਾ ਸੀਗਾ, ਤਾਂ ਉਹਨਾਂ ਦੇ ਟੋਟੇ ਕਰਕੇ ਉਹਨਾਂ ਦੇ ਅੰਦਰੋਂ ਲੀਵਰ ਕੱਢ ਲੈਂਦਾ ਸੀ, ਕੱਢ ਕੇ ਉਹਨੂੰ ਖਾ ਜਾਂਦਾ ਹੁੰਦਾ ਸੀਗਾ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਟੋਟੇ ਕੀਤੇ ਹੁੰਦੇ ਸੀ, ਇੱਕ ਪਹਾੜ ਤੇ ਜਾ ਕੇ ਟੋਆ ਪੱਟ ਕੇ ਉਸ ਦੇ ਅੰਦਰ ਉਹ ਸਾਰੇ ਪਾਰਟ, ਬੋਡੀ ਪਾਰਟ ਦੱਬ ਦਿੰਦਾ ਸੀਗਾ ਤੇ ਉੱਤੇ ਇੱਕ ਨਿਸ਼ਾਨੀ ਲਗਾ ਦਿੰਦਾ ਸੀਗਾ ਵੀ ਇਸ ਜਗ੍ਹਾ ਦੇ ਉੱਤੇ ਮੈਂ ਆਲਰੇਡੀ ਦੱਬ ਚੁੱਕਿਆ ਹਾਂ ਤੇ ਮੈਂ ਹੁਣ ਇੱਥੇ ਨਹੀਂ, ਅਗਲੀ ਬੋਡੀ ਮੈਂ ਕਿਤੇ ਹੋਰ ਦੱਬੂੰਗਾ। ਇਹਨੇ ਇੱਕ ਇੱਕ ਕਰਕੇ ਟੋਟਲ ਵੀਹ ਤੋਂ ਵੀ ਪਲੱਸ ਜ਼ਿਆਦਾ ਕੁੜੀਆਂ ਦੇ ਨਾਲ ਆਹ ਕਾਂਡ ਕਰ ਦਿੱਤੇ ਹੋਏ ਸੀਗੇ। ਤਾਂ ਫਿਰ ਇੱਕ ਦਿਨ ਇਦਾਂ ਹੀ ਹੁੰਦਾ, Yoo young chul ਤਿਆਰ ਸ਼ਿਆਰ ਹੋ ਕੇ ਉਸ ਇੱਕ ਮਸਾਜ ਪਾਰਲਰ ਦੇ ਵਿੱਚ ਜਾਂਦਾ, ਉੱਥੇ ਇੱਕ ਕੁੜੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਆਪਣੇ ਘਰ ਦੇ ਵਿੱਚ ਲੈ ਆਉਂਦਾ। ਤੇ ਕੁੜੀ ਜਿੱਦਾਂ ਹੀ ਇਸ ਦੀਆਂ ਗੱਲਾਂ ਵਿੱਚ ਆ ਕੇ ਘਰ ਆਉਂਦੀ ਆ, ਬਹੁਤ ਵਧੀਆ ਇਹ ਪਹਿਲਾਂ ਟਾਈਮ ਸਪੈਂਡ ਕਰਦੇ ਆ। ਕੁੜੀ ਨੂੰ ਬਿਲਕੁਲ ਨਹੀਂ ਸ਼ੱਕ ਹੁੰਦਾ ਵੀ ਅੱਗੇ ਜਾ ਕੇ ਉਸ ਦੇ ਨਾਲ ਕੀ ਹੋਣ ਵਾਲਾ ਸੀਗਾ। ਤੇ ਕੁੜੀ ਇਹਦੇ ਨਾਲ ਟਾਈਮ ਸਪੈਂਡ ਕਰਦੀ ਆ, ਹੱਸਦੇ ਖੇਡਦੇ ਆ, ਮੁੜ ਕੇ ਉਸ ਦੇ ਨਾਲ ਫਿਜ਼ੀਕਲ ਹੋਣਾ ਸ਼ੁਰੂ ਹੋ ਜਾਂਦਾ ਆ। ਤੇ ਜਿੱਦਾਂ ਹੀ ਇਹ ਆਪਣਾ ਕੰਮਕਾਰ ਕਰਕੇ ਹਟਦੇ ਆ, ਤਾਂ ਇਸ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਂਦਾ, ਤਾਂ ਇਹਨੇ ਤੇਜ਼ ਹਥਿਆਰ ਦੇ ਨਾਲ ਉਹ ਕੁੜੀ ਦੇ ਇੰਨੇ ਕੁ ਵਾਰ ਕੀਤੇ, ਕੁੜੀ ਵਿਚਾਰੀ ਥਾਂ ਹੀ ਮਰ ਗਈ। ਉਸ ਤੋਂ ਬਾਅਦ ਉਹਦੇ ਨਿੱਕੇ ਨਿੱਕੇ ਟੋਟੇ ਕਰਕੇ ਪਹਿਲੇ ਤਾਂ ਉਹਦੇ ਜਿਹੜਾ ਲੀਵਰ ਸੀਗਾ ਉਹਨੂੰ ਕੱਢ ਕੇ ਖਾ ਲਿਆ। ਉਸ ਤੋਂ ਬਾਅਦ ਉਹ ਜਿਹੜੇ ਟੋਟੇ ਸੀਗੇ ਉੱਪਰ ਪਹਾੜ ਤੇ ਲਿਜਾ ਕੇ ਇਹਨੇ ਦੱਬ ਦਿੱਤੇ। ਤਾਂ ਉਸ ਦਾ ਫੋਨ ਆਪਣੀ ਜੇਬ ਦੇ ਵਿੱਚ ਪਾ ਕੇ ਘਰ ਆ ਗਿਆ। ਤਾਂ ਅਗਲੇ ਦਿਨ ਦੀ ਵਾਰੀ ਸੀਗੀ, ਤਾਂ ਇਹਨੇ ਉਸੇ ਹੀ ਫੋਨ ਤੋਂ ਉਸਦੇ ਹੀ ਮਸਾਜ ਪਾਰਲਰ ਦੇ ਵਿੱਚ ਫੋਨ ਲਗਾ ਦਿੱਤਾ। ਤੇ ਜਿੱਦਾਂ ਹੀ ਉਹ ਮਸਾਜ ਪਾਰਲਰ ਦੇ ਵਿੱਚ ਫੋਨ ਗਿਆ, ਤਾਂ ਉੱਥੋਂ ਦਾ ਜਿਹੜਾ ਓਨਰ ਸੀਗਾ ਉਹਨੇ ਨੰਬਰ ਪਛਾਣ ਲਿਆ ਵੀ ਇਹ ਕੁੜੀ ਤਾਂ ਸਾਡੇ ਇੱਥੋਂ ਮਿਸਿੰਗ ਆ ਤੇ ਇਸ ਬੰਦੇ ਦੇ ਕੋਲ ਫੋਨ ਕਿੱਦਾਂ ਆਇਆ। ਤਾਂ ਉਹਨੂੰ ਸ਼ੱਕ ਪੈ ਗਿਆ, ਉਹਨੇ ਪੁਲਿਸ ਵਾਲਿਆਂ ਨੂੰ ਇਨਫੋਰਮ ਕਰ ਦਿੱਤਾ ਵੀ ਸਾਡੇ ਕੋਲੋਂ ਇੱਕ ਕੁੜੀ ਗਾਇਬ ਹੋਈ ਆ, ਸਾਨੂੰ ਇਸ ਬੰਦੇ ਤੇ ਸ਼ੱਕ ਹੈਗਾ ਆ ਤੇ ਇਹਨੂੰ ਅਸੀਂ ਬੁਲਾਇਆ ਵੀ ਹੋਇਆ ਆ, ਤਾਂ ਪਲੀਜ਼ ਤੁਸੀਂ ਇੱਥੇ ਆਓ ਜਾਂ ਆਪਣਾ ਦੋ ਤਿੰਨ ਬੰਦੇ ਪੁਲਿਸ ਵਾਲੇ ਸਾਡੇ ਕੋਲ ਮਸਾਜ ਪਾਰਲਰ ਛੱਡੋ, ਕਿਉਂਕਿ ਸਾਡੇ ਮਸਾਜ ਪਾਰਲਰ ਤੋਂ ਆਲਰੇਡੀ ਕਈ ਕੁੜੀਆਂ ਗਾਇਬ ਹੋ ਚੁੱਕੀਆਂ ਆ। ਇਹ ਚੀਜ਼ ਦੇਖ ਕੇ ਪੁਲਿਸ ਵਾਲਿਆਂ ਨੇ ਇੱਕ ਬੰਦਾ ਆਪਣਾ ਮਸਾਜ ਪਾਰਲਰ ਦੇ ਵਿੱਚ ਛੱਡ ਵੀ ਦਿੱਤਾ ਤੇ ਇਹ ਸ਼ਾਮ ਤੱਕ ਗਿਆ ਹੀ ਨਹੀਂ। ਤਾਂ ਪੁਲਿਸ ਵਾਲਾ ਵੀ ਬੋਰ ਹੋ ਗਿਆ ਵੀ ਕੋਈ ਬੰਦਾ ਨਹੀਂ ਆਇਆ ਤੇ ਉੱਥੋਂ ਦੀ ਚਲਾ ਗਿਆ। ਤੇ ਜਿੱਦਾਂ ਹੀ ਪੁਲਿਸ ਵਾਲਾ ਗਿਆ ਤੇ ਇਹਨੇ ਮਸਾਜ ਪਾਰਲਰ ਦੇ ਵਿੱਚ ਐਂਟਰੀ ਕਰ ਲਈ। ਤੇ ਜਦੋਂ ਇਹ ਮਸਾਜ ਪਾਰਲਰ ਦੇ ਅੰਦਰ ਗਿਆ ਤਾਂ ਉੱਥੋਂ ਦੇ EMPLOYEES ਨੂੰ ਨਾ ਸ਼ੱਕ ਪੈਣ ਲੱਗ ਗਿਆ ਵੀ ਇਹ ਉਹੀ ਬੰਦਾ ਆ। ਤੇ ਜਿਹੜੇ ਉਸ ਪਾਰਲਰ ਦੇ EMPLOYEE ਸੀਗੇ, ਉਹਨਾਂ ਨੇ ਹੀ ਇਹਨੂੰ ਕਬਜ਼ੇ ਦੇ ਵਿੱਚ ਕਰ ਲਿਆ ਤੇ ਇਹਨੂੰ ਫੜ ਕੇ ਪੁਲਿਸ ਨੂੰ ਫੋਨ ਲਗਾ ਦਿੱਤਾ ਵੀ ਅਸੀਂ ਬੰਦਾ ਫੜ ਲਿਆ, ਤੁਸੀਂ ਜਲਦੀ ਆ ਜਾਓ। ਤੇ ਪੁਲਿਸ ਵਾਲੇ ਫਟਾਫਟ ਉੱਥੇ ਪਹੁੰਚਦੇ ਆ ਤਾਂ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਆ। ਤੇ ਜਿੱਦਾਂ ਹੀ ਇਹਨੂੰ ਜੇਲ੍ਹ ਦੇ ਵਿੱਚ ਲੈ ਕੇ ਜਾਂਦੇ, ਇਸ ਤੋਂ ਪੁੱਛਗਿੱਛ ਕਰਦੇ ਆ ਤੇ ਇਹ ਬੜਾ ਹੀ ਰਿਲੈਕਸ ਮਾਈਂਡ ਹੋ ਕੇ, ਬਹੁਤ ਹੀ ਦਿਮਾਗ ਤੋਂ ਸ਼ਾਤਿਰ ਸੀਗਾ, ਉਹਨਾਂ ਨੂੰ ਆਪਣੀਆਂ ਗੱਲਾਂ ਦੱਸ ਰਿਹਾ ਸੀਗਾ। ਤੇ ਇੱਕੋ ਦਮ ਹੀ ਨਾ ਇਹਨੇ ਮਿਰਗੀ ਦਾ ਦੌਰਾ ਪੈਂਦਾ ਨਾ ਜਿੱਦਾਂ ਕਿਸੇ ਨੂੰ, ਤੇ ਇਦਾਂ ਇਹਨੂੰ ਮਿਰਗੀ ਦੇ ਦੌਰੇ ਪੈਣ ਲੱਗ ਗਏ। ਤਾਂ ਇਹ ਬਹੁਤ ਹੀ ਤੇਜ਼ ਤੇਜ਼ ਕੰਬਣ ਲੱਗ ਗਿਆ ਤੇ ਪੁਲਿਸ ਵਾਲਿਆਂ ਨੂੰ ਵੀ ਟੈਨਸ਼ਨ ਹੋ ਗਈ ਵੀ ਇੱਕੋ ਦਮ ਇਹਨੂੰ ਕੀ ਹੋ ਗਿਆ। ਉਹਨਾਂ ਨੇ ਇਹਦੀਆਂ ਹੱਥਕੜੀਆਂ ਖੋਲ ਦਿੱਤੀਆਂ ਤੇ ਜਿੱਦਾਂ ਹੀ ਉਹ ਐਂਬੂਲੈਂਸ ਨੂੰ ਫੋਨ ਕਰਨ ਹੀ ਲੱਗੇ ਸੀਗੇ, ਇਹਨੇ ਦੇਖਿਆ ਵੀ ਸਾਰਿਆਂ ਦਾ ਧਿਆਨ ਮੇਰੇ ਵੱਲ ਹੈ ਨਹੀਂਗਾ, ਐਂਬੂਲੈਂਸ ਨੂੰ ਫੋਨ ਕਰਦੇ ਪਏ ਆ, ਇਹ ਉੱਥੋਂ ਦੀ ਦੌੜ ਪਿਆ। ਪੁਲਿਸ ਕੋਲੋਂ ਵੀ ਛੁੱਟ ਕੇ ਇਹ ਭੱਜ ਗਿਆ ਸੀਗਾ। ਤਾਂ ਪਰ ਜ਼ਿਆਦਾ ਟਾਈਮ ਨਹੀਂ ਲੱਗਾ, ਬਾਰਾਂ ਘੰਟਿਆਂ ਦੇ ਵਿੱਚ ਵਿੱਚ ਇਹਨੂੰ ਦੁਬਾਰਾ ਫਿਰ ਫੜ ਲਿੱਤਾ ਗਿਆ। ਤਾਂ ਫੜ ਕੇ ਪਹਿਲੇ ਇਹਦੀ ਰੱਜ ਕੇ ਸੇਵਾ ਕੀਤੀ ਗਈ। ਸੇਵਾ ਕਰਨ ਤੋਂ ਬਾਅਦ ਇਹ ਤੋਂ ਪੁੱਛਿਆ, ਹੁਣ ਤੂੰ ਦੱਸ ਸਾਰਾ ਕੁਝ ਵੀ ਤੂੰ ਕੀ ਕੀ ਕਾਂਡ ਕੀਤਾ ਆ, ਹੁਣ ਤੇਰੇ ਕੋਲ ਕੋਈ ਹੋਰ ਰਸਤਾ ਨਹੀਂ ਹੈਗਾ, ਤੇਰੇ ਖਿਲਾਫ ਸਾਡੇ ਕੋਲ ਸਬੂਤ ਵੀ ਹੈਗੇ ਆ। ਤਾਂ ਫਿਰ ਇਹਨੇ ਇੱਕ ਇੱਕ ਕਰਕੇ ਕਨਫੈਸ ਕੀਤਾ ਵੀ ਮੈਂ ਟੋਟਲ ਹੁਣ ਤੱਕ ਛੱਬੀ ਜਾਣਿਆਂ ਨੂੰ ਖਤਮ ਕਰ ਚੁੱਕਿਆ ਆ। ਤਾਂ ਉਹਨਾਂ ਵਿੱਚੋਂ ਉਹ ਜਿਹੜੇ ਬਜ਼ੁਰਗ ਸੀਗੇ ਉਹ ਖਤਮ ਕੀਤੇ ਸੀਗੇ, ਉਹਨਾਂ ਦਾ ਕੇਸ ਵੀ ਇਹਨੇ ਕਲੀਅਰ ਕਰ ਦਿੱਤਾ ਵੀ ਮੈਂ ਹੀ ਕੀਤਾ ਆ। ਪਰ ਛੱਬੀਆਂ ਦੇ ਵਿੱਚੋਂ ਸਿਰਫ ਵੀਹ ਜਾਣਿਆਂ ਦੇ ਹੀ ਕੇਸ ਇਹਦੇ ਸਿਰ ਤੇ ਪਏ ਸੀ, ਕਿਉਂਕਿ ਵੀਹ ਜਾਣਿਆਂ ਦੇ ਹੀ ਸੁਰਾਗ ਇਸ ਦੇ ਉਹਨਾਂ ਕੋਲੋਂ ਮਿਲੇ ਸੀਗੇ, ਬਾਕੀ ਜਿਹੜੇ ਛੇ ਸੀਗੇ ਉਹਨਾਂ ਦੇ ਸਬੂਤ ਨਹੀਂ ਸੀ ਮਿਲੇ। ਤਾਂ ਫਿਰ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉੱਥੇ ਵੀ ਇਹਨੇ ਬਿਆਨ ਦਿੱਤਾ ਵੀ ਛੱਬੀ ਤਾਂ ਸਿਰਫ ਸਟਾਰਟਿੰਗ ਸੀਗੀ, ਮੈਂ ਸੌ ਤੋਂ ਵੀ ਜ਼ਿਆਦਾ ਬੰਦਿਆਂ ਨੂੰ ਖਤਮ ਕਰਨਾ ਸੀਗਾ। ਤੇ ਜਦੋਂ ਇਹ ਤੋਂ ਰੀਜ਼ਨ ਪੁੱਛਿਆ ਗਿਆ, ਫਿਰ ਇਹਨੇ ਰੀਜ਼ਨ ਦੱਸਿਆ ਵੀ ਮੈਨੂੰ ਔਰਤਾਂ ਤੋਂ ਯਾਨੀ ਕਿ ਜਨਾਨੀਆਂ ਤੋਂ ਬਹੁਤ ਜ਼ਿਆਦਾ ਨਫ਼ਰਤ ਆ, ਕਿਉਂਕਿ ਅੱਜ ਤੱਕ ਮੇਰੀ ਲਾਈਫ ਦੇ ਵਿੱਚ ਜਿੰਨੀਆਂ ਵੀ ਜਨਾਨੀਆਂ ਜਾਂ ਕੁੜੀਆਂ ਆਈਆਂ ਆ, ਸਾਰੀਆਂ ਹੀ ਧੋਖੇਬਾਜ਼ ਰਹੀਆਂ ਆ, ਇਨਕਲੂਡਿੰਗ ਮੇਰੀ ਮਾਂ, ਮੇਰੀ ਅਸਲੀ ਮਾਂ, ਮੇਰੀ ਸੌਤੇਲੀ ਮਾਂ, ਮੇਰੀ ਘਰਵਾਲੀ, ਮੇਰੀ ਗਰਲਫ੍ਰੈਂਡ ਵੀ ਸਾਰੀਆਂ ਇੱਕੋ ਜਿਹੀਆਂ ਹੀ ਨਿਕਲੀਆਂ ਆ। ਇਸ ਕਰਕੇ ਮੈਂ ਕੁੜੀਆਂ ਨੂੰ ਟਾਰਗੇਟ ਜ਼ਿਆਦਾ ਕਰਦਾ ਸੀਗਾ, ਮੇਰੇ ਅੰਦਰ ਨਫ਼ਰਤ ਸੀਗੀ। ਦੂਸਰੇ ਨੰਬਰ ਤੇ ਮੈਨੂੰ ਅਮੀਰ ਲੋਕਾਂ ਦਾ ਬਹੁਤ ਜ਼ਿਆਦਾ ਨਫ਼ਰਤ ਸੀ, ਕਿਉਂਕਿ ਇਹ ਗਰੀਬ ਬੱਚਿਆਂ ਨੂੰ ਜਾਂ ਬੰਦਿਆਂ ਨੂੰ ਕੁਝ ਨਹੀਂ ਸਮਝਦੇ। ਤੇ ਇਹ ਇਸ ਤਰੀਕੇ ਦੇ ਬਿਆਨ ਅੱਗੇ ਜੱਜ ਦੇ ਮੂਹਰੇ ਦੇ ਰਿਹਾ ਸੀਗਾ। ਤਾਂ ਇਹ ਚੀਜ਼ ਸੁਣ ਕੇ ਜੱਜ ਨੇ ਇੱਕੋ ਹੀ ਫੈਸਲਾ ਲਿਆ ਵੀ ਇਹ ਦਿਮਾਗ ਤੋਂ ਥੋੜਾ ਹਿੱਲਿਆ ਹੋਇਆ ਆ, ਤਾਂ ਇਹਨੂੰ ਡੈਥ ਪੈਨਲਟੀ ਹੀ ਦਿੱਤੀ ਜਾਣੀ ਚਾਹੀਦੀ ਆ। ਬਟ ਉਸ ਟਾਈਮ ਸਾਊਥ ਕੋਰੀਆ ਦੇ ਵਿੱਚ ਡੈਥ ਪੈਨਲਟੀਜ਼ ਨੂੰ ਥੋੜਾ ਹੋਲਡ ਕੀਤਾ ਹੋਇਆ ਸੀਗਾ, ਜਿਹਦੇ ਕਰਕੇ ਇਹਨੂੰ ਅੱਜ ਤੱਕ ਵੀ ਜੇਲ੍ਹ ਦੇ ਵਿੱਚ ਜਵਾਈ ਬਣਾ ਕੇ ਇੱਕ ਹਿਸਾਬ ਦਾ ਰੱਖਿਆ ਹੋਇਆ ਆ, ਉਹਨੂੰ ਕੋਈ ਵੀ ਡੈਥ ਪੈਨਲਟੀ ਨਹੀਂ ਦਿੱਤੀ ਗਈ ਹਾਲੇ ਤਾਈਂ। ਤਾਂ ਦੋਸਤੋ, ਇਹ ਸੀ ਇੱਕ ਕਹਾਣੀ ਇੱਕ ਐਸੇ ਸੀਰੀਅਲ ਕਿਲਰ ਦੀ ਜੋ ਕ੍ਰਾਈਮ ਕਰਨ ਤੋਂ ਬਾਅਦ ਉਹਨਾਂ ਦੇ ਨਿੱਕੇ ਨਿੱਕੇ ਟੋਟੇ ਕਰਕੇ ਪਹਾੜ ਦੇ ਵਿੱਚ ਦੱਬ ਦਿੰਦਾ ਸੀਗਾ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਲੀਵਰ ਹੁੰਦੇ ਸੀਗੇ, ਉਹਨਾਂ ਨੂੰ ਬਣਾ ਕੇ ਖਾ ਜਾਂਦਾ ਰਿਹਾ ਆ। ਬਟ ਇਹਦਾ ਕੋਈ ਸਬੂਤ ਤਾਂ ਨਹੀਂ ਮਿਲਿਆ ਵੀ ਇਹਨੇ ਬਣਾ ਕੇ ਖਾਧੇ ਵੀ ਆ, ਬਟ ਇਹਨੇ ਕਨਫੈਸ ਕੀਤਾ ਸੀਗਾ ਵੀ ਮੈਂ ਖੁਦ ਬਣਾ ਕੇ ਖਾਂਦਾ ਰਿਹਾ। ਫਿਰ ਇਹਨੂੰ ਉਸ ਥਾਂ ਦੇ ਉੱਤੇ ਲੈ ਕੇ ਗਏ ਵੀ ਜਿੱਥੇ ਇਹ ਬੋਡੀਜ਼ ਨੂੰ ਦੱਬਦਾ ਹੁੰਦਾ ਸੀਗਾ। ਬਾਕੀ ਇਹਦੇ ਰਿਲੇਟਡ ਜੇ ਮੈਨੂੰ ਫੋਟੋਆਂ ਮਿਲੀਆਂ ਜਿਹੜੀਆਂ ਬੋਡੀਜ਼ ਦੀਆਂ ਕੱਢੀਆਂ ਸੀ ਪੁਲਿਸ ਵਾਲਿਆਂ ਨੇ, ਉਹ ਮੈਂ ਮੇਰੀ ਇੰਸਟਾਗ੍ਰਾਮ ਆਈਡੀ ਆ Rathour crime story, ਇਹਦੇ ਤੇ ਦੇਖ ਲਿਓ, ਮੈਂ ਲਗਾ ਦਊਂਗਾ। ਇਹਦੇ ਰਿਲੇਟਡ ਜਿੰਨੀਆਂ ਵੀ ਰੀਅਲ ਫੋਟੋਆਂ ਹੋਣਗੀਆਂ, ਜੇ ਕਿਸੇ ਨੂੰ ਲੱਗਦਾ ਗੱਪ ਆ ਤਾਂ ਇਹਦੇ ਉੱਤੇ ਇੱਕ ਨੈਟਫਲਿਕਸ ਵਾਲਿਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਦਾ ਰੇਨਕੋਟ ਕਿਲਰ ਵੈਬ ਸੀਰੀਜ਼ ਵੀ ਬਣਾਈ ਹੋਈ ਆ, ਤੁਸੀਂ ਦੇਖ ਲਿਓ। ਬਾਕੀ ਇੱਕ ਤੁਹਾਨੂੰ ਲੱਗਦਾ ਜੇ ਫਿਲਮ ਦੀ ਸਟੋਰੀ ਆ, ਮੇਰਾ ਭਰਾ Yoo young chul ਆਪਣੇ ਨੈਟ ਦੇ ਉੱਤੇ ਗੂਗਲ ਤੇ ਸਰਚ ਮਾਰ ਲਿਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਆ। ਮੈਂ ਤੁਹਾਨੂੰ ਬੋਰ ਨਹੀਂ ਸੀ ਕਰਨਾ ਚਾਹੁੰਦਾ, ਇਸ ਕਰਕੇ ਮੈਂ ਤੁਹਾਨੂੰ ਸਿੱਧੀ ਸਿੱਧੀ ਕਹਾਣੀ ਸੁਣਾਈ ਆ। ਕਈਆਂ ਨੇ ਕਹਿਣਾ ਭਰਾਵਾ ਵੀ ਸਾਰਾ ਫਾਹ ਵੱਢ ਦਿੱਤਾ ਆ, ਤੇ ਕਈਆਂ ਨੇ ਕਹਿਣਾ ਬਹੁਤ ਵਧੀਆ ਸੁਣਾਈ ਆ। ਇਸ ਕਰਕੇ ਮੈਂ ਥੋੜਾ ਆਪ ਕੰਫਿਊਜ਼ ਆ, ਮੈਂ ਤੁਹਾਨੂੰ ਪੂਰਾ ਡਿਟੇਲਿੰਗ ਦੇ ਨਾਲ ਸੁਣਾਇਆ ਕਰਾਂ ਕਿ ਮੈਂ ਸਿਰਫ ਤੁਹਾਨੂੰ ਫਟਾਫਟ ਸੁਣਾ ਦਿਆ ਕਰਾਂ ਵੀ ਆਹ ਕਾਂਡ ਉਹਨੇ ਕੀਤਾ ਸੀਗਾ। ਤੇ ਇਹ ਇੱਕ ਡੈਮੋ ਸੀਗੀ ਜਿਹਦੇ ਵਿੱਚ ਮੈਂ ਤੁਹਾਨੂੰ ਸਿੱਧੀ ਸਿੱਧੀ ਸਾਰੀ ਕਹਾਣੀ ਸੁਣਾ ਦਿੱਤੀ ਆ। ਜੇ ਤੁਸੀਂ ਕਹੋਗੇ ਵੀ ਇਹ ਫਾਹ ਵੱਢ ਸੀਗੀ, ਤਾਂ ਫਿਰ ਮੈਂ ਅੱਗੇ ਤੋਂ ਪੂਰੇ ਪਿਆਰ ਦੇ ਨਾਲ ਪੂਰੀ ਤੁਹਾਨੂੰ ਫੀਲ ਕਰਾਉਂਗਾ ਵੀ ਕੀ ਕੀ ਕਾਂਡ ਕਿੱਦਾਂ ਹੋਇਆ ਸੀਗਾ। ਮੈਨੂੰ ਕਮੈਂਟ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ ਆ। ਜੇ ਤੁਹਾਨੂੰ ਥੋੜੀ ਬਹੁਤੀ ਜਾਣਕਾਰੀ ਦਿੱਤੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮਿਹਨਤ ਲੱਗਦੀ ਹੈ ਇਦਾਂ ਦੇ ਕੇਸ ਲੱਭਣ ਨੂੰ। ਬਾਕੀ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ, ਉਦੋਂ ਤੱਕ ਲਈ ਫੋਲੋ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।